ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕਿੱਥੋਂ, ਕੀ ਨਾਮ ਜੀ?
ਇਹ ਬਖਸ਼ੀਸ਼ ਕੌਰ।
ਇੱਧਰ ਆ ਜਾਓ।
ਆ ਫੜੋ।
ਇਹ ਮਾਤਾ ਜੀ ਨਾਲ ਗੱਲਬਾਤ ਕਰਦੇ, ਇਹਨਾਂ ਨੂੰ ਵੀ ਭਾਗ ਲਿਆ। ਕਿੱਥੋਂ ਜੀ ਤੁਸੀਂ, ਕਿਹੜਾ ਨਗਰ ਹੈ?
ਫਰੀਦਕੋਟ।
ਫਰੀਦਕੋਟ ਤੋਂ ਆਏ ਜੀ। ਅੱਛਾ, ਕਿਹਦੇ ਵਿੱਚ ਤੁਸੀਂ ਭਾਗ ਲਿਆ ਜਿਹੜਾ?
ਮੈਂ 10 ਕਿਲੋਮੀਟਰ ਜੀ।
10 ਕਿਲੋਮੀਟਰ।
ਹਾਂਜੀ।
ਕਿਸ ਤਰ੍ਹਾਂ ਰਿਹਾ ਇੱਥੇ ਤੁਹਾਡਾ?
ਮੈਂ ਵਧੀਆ ਰਿਹਾ ਜੀ, ਮੈਂ ਕੁੜੀਆਂ ਦੇ ਬਰਾਬਰ ਹੀ ਆ ਗਈ ਸੀ।
ਅੱਛਾ।
ਤੇ ਮੈਂ ਗੋਲਡ ਕੋਸਟ ਖੇਡ ਕੇ ਆਈ ਹਾਂ ਏਸ਼ੀਆ। ਕੇਰਲਾ ਗੋਲਡ ਮੈਡਲ ਮੇਰੇ ਹਰਡਲਸ ਤੇ ਲੌਂਗ ਜੰਪ ਚ ਜੀ, ਦੋਨੋਂ ਹਰਡਲਸ ਤੇ ਦੋਨੋਂ ਰਿਲਿਆਂ ਪੰਜਾਬ ਦੀਆਂ ਫਸਟ ਸੀ ਜੀ। ਉਸ ਤੋਂ ਬਾਅਦ ਮੈਂ ਇੱਧਰ ਆਪਣਾ ਅਲਵਰ ਜੀ ਤੇ ਮੈਸੂਰ, ਇਹ ਮੈਂ ਜਨਵਰੀ ਦੇ ਵਿੱਚ ਤਿੰਨ ਨੈਸ਼ਨਲ ਮੀਟਾਂ ਜਾ ਕੇ ਆਈ ਹਾਂ।
ਅੱਛਾ ਜੀ।
ਤੇ ਤਿੰਨਾਂ ਚੋਂ ਹੀ ਗੋਲਡ ਸੀ ਜੀ ਮੇਰੀ।
ਕਿੰਨੀ ਏਜ ਹੈ ਆਪ ਜੀ ਦੀ?
ਮੇਰੀ 80 ਸਾਲ, 80 ਪਲੱਸ।
ਕਦੋਂ ਤੋਂ ਤੁਸੀਂ ਸਟਾਰਟ ਕੀਤਾ ਹੈ ਗੇਮ?
ਮੈਂ ਸ਼ੁਰੂ ਤੋਂ ਹੀ ਕੀਤਾ, ਛੋਟੀ ਜਿਹੀ ਸੀ ਉਦੋਂ ਮੈਂ ਸਟਾਰਟ ਕੀਤਾ ਜੀ।
ਛੋਟੇ ਤੇ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਤੁਸੀਂ?
ਮੈਂ ਫਰੀਦਕੋਟ ਨੂੰ ਜੀ।
ਫਰੀਦਕੋਟ ਤੋਂ।
ਫਰੀਦਕੋਟ।
ਹਾਂ, ਫਰੀਦਕੋਟ ਨੂੰ ਬਿਲੋਂਗ ਕਰਦੀ ਹਾਂ ਜੀ। ਤੇ ਸ਼ੌਂਕ ਹੈ ਸਾਰਾ ਸਪੋਰਟਸ ਮਹਿਕਮਾ ਹੀ ਆ ਜੀ। ਤੇ ਜਿੱਥੇ ਵੀ ਮੈਰਾਥਨ ਹੁੰਦੀ ਉੱਥੇ ਪਹੁੰਚ ਜਾਈਦਾ ਜੀ।
ਅੱਛਾ ਜੀ।
ਜਿੱਥੇ ਨੈਸ਼ਨਲ ਹੁੰਦੀ ਉੱਥੇ ਐਂਟਰੀ ਕਰਵਾ ਕੇ ਪਹੁੰਚ ਜਾਈਦਾ।
ਕਿੱਥੋਂ ਕਿੱਥੋਂ ਤੱਕ ਅੱਜ ਤੱਕ ਤੁਸੀਂ ਪਹੁੰਚੇ ਜੀ?
ਮੈਂ ਏਸ਼ੀਆ, ਕਈ ਏਸ਼ੀਆ 'ਚ ਆਈ ਜੀ ਮੈਂ।
ਅੱਛਾ ਜੀ।
ਜਕਾਰਤਾ, ਸਿਓਲ, ਦੱਖਣੀ ਕੋਰੀਆ, ਇਹ ਟੋਕੀਓ ਜੀ ਤੇ ਮੈਸੂਰ ਜੀ, ਇੱਥੇ ਏਸ਼ੀਆ ਹੋਈ ਸੀ।
ਠੀਕ ਹੈ ਜੀ।
ਇੱਧਰ ਆਪਣਾ ਇਹ ਗੋਆ ਵਾਲੀ ਸਾਈਡ ਜੀ, ਨਾਸਿਕ।
ਠੀਕ ਹੈ ਜੀ।
ਠੀਕ ਹੈ।
ਹਾਂਜੀ।
ਕੀ ਜਿਹੜਾ ਮੈਸੇਜ ਤੁਸੀਂ ਅੱਜ ਦੇ ਨੌਜਵਾਨਾਂ ਨੂੰ, ਅੱਜ ਲੜਕੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤੇ ਬੇਟਾ ਇਹੀ ਆ ਵੀ ਨਸ਼ਿਆਂ ਤੋਂ ਦੂਰ ਰਹਿਣਗੇ। ਜਿਹੜੀ ਐਨਰਜੀ ਬੱਚਿਆਂ ਨੇ ਖਰਾਬ ਕਰਨੀ ਪੁੱਠੇ ਕੰਮਾਂ ਤੇ, ਉਹ ਸਾਰੀ ਉਹਨਾਂ ਦੀ ਟਰੈਕ 'ਚ ਲੱਗੂਗੀ ਜੀ, ਸਪੋਰਟਸ ਪਾਸੇ ਲੱਗੂਗੀ, ਬੱਚੇ ਸਹੀ ਰਹਿਣਗੇ। ਬੱਚੇ ਫੋਨਾਂ ਤੋਂ ਕੋਈ 2 ਘੰਟੇ ਜਦੋਂ ਸਪੋਰਟਸ 'ਚ ਆਉਂਦੇ ਆ, 2 ਘੰਟੇ ਫੋਨਾਂ ਤੋਂ ਦੂਰ ਰਹਿਣਗੇ ਤੇ ਨਸ਼ਿਆਂ ਤੋਂ ਦੂਰ ਰਹਿਣਗੇ, ਮਾੜੀ ਸੰਗਤ ਤੋਂ ਦੂਰ ਰਹਿਣਗੇ ਜੀ, ਤਾਂ ਕਿ ਉਹਨਾਂ ਦੀ ਸਿਹਤ ਠੀਕ ਰਵੇ ਜੀ।
ਇਸ ਕਰਕੇ ਉਹਨਾਂ ਨੂੰ ਜੁੜਨਾ ਚਾਹੀਦਾ ਗਰਾਊਂਡ ਨਾਲ।
ਗਰਾਊਂਡਾਂ ਨਾਲ ਜੁੜਨਾ ਚਾਹੀਦਾ ਜੀ ਬੱਚਿਆਂ ਨੂੰ।
ਕੋਈ ਸਰੀਰ ਪੱਖੋਂ ਕੋਈ ਪ੍ਰੋਬਲਮ ਤਾਂ ਨਹੀਂ ਹੈ?
ਨਹੀਂ ਜੀ, ਕਦੀ ਵੀ ਕੋਈ ਪ੍ਰੋਬਲਮ ਨਹੀਂ ਆਈ, ਨਾ
ਅੱਛਾ ਜੀ।
ਆਂਟੀ ਤੇ ਸਾਡੇ ਤੋਂ ਵੀ ਫਿੱਟ ਨੇ।
ਹੀ ਆਵੇ।
ਖਾਣ ਪੀਣ ਤੁਹਾਡਾ ਕਿਸ ਤਰ੍ਹਾਂ ਦਾ ਜੀ?
ਮੈਂ ਖਾਣ ਪੀਣ ਤੇ ਪੁੱਤ ਮੈਂ ਫਰੂਟ ਵਗੈਰਾ ਲੈਂਦੀ ਹਾਂ, ਸਰਦਾਰ ਸਾਹਿਬ ਧਿਆਨ ਰੱਖਦੇ ਆ, ਬੱਚੇ ਵੀ ਬਾਹਰੋਂ ਧਿਆਨ ਰੱਖਦੇ ਆ ਜੀ।
ਖਾਣ ਪੀਣ ਦੇ ਵਿੱਚ?
ਮੈਂ ਵੇਖੋ ਜੀ ਡਰਾਈ ਫਰੂਟ ਤਕਰੀਬਨ ਮੈਂ ਸਵੇਰੇ ਆਪਦਾ ਕੁੱਟ ਕੇ, ਮੇਰੇ ਦੰਦਾਂ ਦੀ ਪ੍ਰੋਬਲਮਸ ਨੂੰ ਕੁੱਟ ਕੇ ਖਾ ਲੈਂਦੀ ਹਾਂ।
ਅੱਛਾ ਜੀ।
ਬਾਕੀ ਸਿੰਪਲ ਰੋਟੀ ਜੀ, ਕਿਸੇ ਦਾ ਮਾੜਾ ਨਹੀਂ ਕੀਤਾ, ਹਰ ਇੱਕ ਦਾ ਚੰਗਾ ਕੀਤਾ, ਹਰ ਬੱਚੇ ਨੂੰ ਰੋਜੀ ਰੋਟੀ ਦਿੱਤੀ ਆ, ਗਰਾਊਂਡਾਂ ਨਾਲ ਜੋੜਿਆ ਵਾ। ਤਕਰੀਬਨ ਫਿਰ ਫਿਰ ਕੇ ਮੈਂ ਫਰੀਦਕੋਟ ਬੱਚੇ ਲੈ ਕੇ ਆਉਂਦੀ ਹਾਂ, ਇਹਦੇ ਤੋਂ ਲੈ ਕੇ ਵੱਡੇ ਤੱਕ ਵੀ ਇੱਧਰ ਜੁੜੋ। ਬਾਕੀ ਵਤਨ ਪੰਜਾਬ ਇਹ ਭਗਵੰਤ ਮਾਨ ਸਾਹਿਬ ਨੇ ਇਹਨਾਂ ਨੂੰ ਸ਼ੁਰੂ ਕੀਤੀਆਂ ਸੀ, ਉਹ 'ਚ ਮੇਰੇ ਗੋਲਡ ਆ ਜੀ ਲੌਂਗ ਜੰਪ ਤੇ ਹਰਡਲਸ। 3 ਸਾਲ ਹੋ ਗਏ ਲਗਾਤਾਰ, ਤਿੰਨੋਂ ਸਾਲ ਹੀ ਗੋਲਡ।
ਅੱਜ ਕਿਹੜੀ ਪੋਜੀਸ਼ਨ ਆਈ ਤੁਹਾਡੀ?
ਅੱਜ ਪੋਜੀਸ਼ਨ ਤੇ ਖੈਰ ਕੋਈ ਨਹੀਂ ਪਈ, ਬੱਚੀਆਂ ਬਹੁਤ ਸੀ ਜੀ ਅੱਗੇ, ਪਰ ਫਿਰ ਵੀ ਬੱਚੀਆਂ ਦੇ ਬਰਾਬਰ ਆ ਗਏ ਅਸੀਂ ਜੀ।
ਹੂੰ। ਠੀਕ ਹੈ ਜੀ।
ਨਾ ਉਹਨਾਂ ਲਿਖ ਲਿਆ ਸੀ ਉੱਥੇ ਜੀ।
ਅੱਛਾ ਜੀ। ਕੋਈ ਤੁਹਾਨੂੰ ਅੱਜ ਕੀਤਾ ਮਾਣ ਸਨਮਾਨ, ਮੈਡਲ ਜਾਂ ਕੋਈ ਹੋਰ ਚੀਜ਼?
ਉਹ ਜਿਹੜੀ ਮੈਂ ਇਹ ਹਾਂਜੀ, ਮੈਡਲ ਦਿੱਤਾ ਜੀ, ਬੂਟ ਦਿੱਤੇ ਆ, ਟਰੈਕ ਸੂਟ ਦਿੱਤੇ ਆ ਜੀ, ਇੱਕ ਇੱਕ ਲਿਫਾਫਾ ਦਿੱਤਾ ਸੀ, ਉਹਦੇ ਵਿੱਚ ਬਹੁਤ ਕੁਛ ਆ ਜੀ, ਮੈਂ ਖੋਲ੍ਹਿਆ ਨਹੀਂ ਅਜੇ, ਮਤਲਬ ਬਹੁਤ ਮਾਣ ਮਿਲਿਆ ਇੱਧਰੋਂ ਜੀ।
ਸਾਈਕਲ ਵੀ ਮਿਲਿਆ?
ਇਹ ਨਹੀਂ, ਸਾਈਕਲ ਪਹਿਲੋਂ ਬੱਚਾ ਕੱਢ ਲਿਆ ਸੀ ਉਹਨਾਂ ਨੇ।
ਵੀ ਜੀ ਅੱਜ ਕੱਲ੍ਹ ਫਾਸਟ ਫੂਡ ਬਹੁਤ ਜਿਹੜੇ ਨੌਜਵਾਨ ਲੜਕੇ ਲੜਕੀਆਂ ਖਾ ਰਹੇ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਨਹੀਂ ਬੱਚਿਆਂ ਨੂੰ ਖਾਣਾ ਚਾਹੀਦਾ। ਸਿੰਪਲ ਰੋਟੀ ਖਾਓ, ਸਬਜ਼ੀ ਲਓ, ਦੁੱਧ ਪੀਓ, ਫਰੂਟ ਲਓ, ਡਰਾਈ ਫਰੂਟ ਲਓ। ਸਾਡਾ ਰਾਜ ਇਹੀ ਆ ਜੀ, ਸਾਦਾ ਖਾਧਾ ਜੀ ਤੇ ਸਾਦੀ ਸੋਚ ਰੱਖੀ ਆ ਜੀ ਤੇ ਮਿਹਨਤ ਕੀਤੀ ਆ, ਬਹੁਤ ਮਿਹਨਤ ਕੀਤੀ ਆ ਜੀ, ਕਦੀ ਟਿਕ ਕੇ ਨਹੀਂ ਬੈਠੇ।
ਇੱਧਰ ਹੋ ਜਾਓ।
ਠੀਕ ਹੈ ਜੀ, ਧੰਨਵਾਦ ਜੀ, thank you.
Thank.
ਅੱਛਾ ਵੀ।
ਇਹ ਸੀ ਮਾਤਾ ਜੀ ਫਰੀਦਕੋਟ ਤੋਂ ਆਏ ਸੀ ਤੇ ਕਾਫੀ ਕਹਿੰਦੇ ਸੀ ਵੀ ਦੂਰਾਂ ਦੂਰਾਂ ਤੱਕ ਅਸੀਂ ਕੰਪੀਟੀਸ਼ਨ ਜਿਹੜਾ ਕਰਨ ਗਏ ਆ ਅਸੀਂ ਤੇ ਬਹੁਤ ਵਧੀਆ ਗੱਲ ਹੈ। ਕਾਫੀ ਏਜ ਵੀ ਕਾਫੀ ਹੈ, 80 ਸਾਲ ਦੀ ਏਜ ਜਿਹੜਾ ਦੱਸੀ ਇਹਨਾਂ ਨੇ। ਤੇ ਬਾਕੀ ਜਿਹੜਾ ਇਹ ਚਾਹੀਦਾ ਹੈ ਨੌਜਵਾਨਾਂ ਨੂੰ, ਲੜਕੇ ਲੜਕੀਆਂ ਨੂੰ ਅੱਜ ਇਸ ਚੀਜ਼ ਵੱਲ ਜੁੜਨਾ ਤੇ ਬਹੁਤ ਵਧੀਆ ਲੱਗਾ। ਹੁਣ ਅਸੀਂ ਕਰ ਰਹੇ ਹਾਂ ਜੀ, ਚੱਲੀਏ ਜੀ ਮਹਾਰਾਜ, ਹੈਂ ਚੱਲੀਏ ਜੀ, ਵਾਪਸ ਚੱਲੀਏ ਫਿਰ।
ਚਲੋ ਆਓ ਡਾਕਟਰ ਸਾਹਿਬ। ਚਲੋ ਚਲੋ ਬੈਠ।
ਚਲੋ ਜੀ, ਹੁਣ ਆਪਣੀ ਤਾਂ ਗੱਡੀ ਆ ਗਈ ਆ ਤੇ ਆਪਾਂ ਨੂੰ ਹੁਣ।